ਚਾਹੇ ਇੱਕ ਪਾਸੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਚਾਹੇ ਲੋਕ ਪੈਸੇ ਦੇ ਪਿੱਛੇ ਦੌੜ ਰਹੇ ਨੇ, ਲੋਕ ਇੱਕ ਦੂਜੇ ਨਾਲ ਧੋਖਾ ਕਰ ਸਿਰਫ ਪੈਸੇ ਦੇਖ ਰਹੇ ਨੇ, ਪਰ ਕਿਤੇ ਨਾ ਕਿਤੇ ਇਮਾਨਦਾਰੀ ਅੱਜ ਵੀ ਜਿੰਦਾ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ, ਅੱਜ ਗੁਰਦਾਸਪੁਰ ਦੇ ਏਐਸਆਈ ਨੇ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਹੈ। ਜਿੱਥੇ ਬਾਈ ਹਜ਼ਾਰ ਦਾ ਫੋਨ ਨੌਜਵਾਨ ਦਾ ਗੁੰਮ ਹੋ ਜਾਂਦਾ ਤਾਂ ਭਾਈ ਲਾਲੋ ਚੌਂਕ 'ਚ ਡਿਊਟੀ ਕਰ ਰਹੇ ਏਐਸਆਈ ਦੀ ਤੇ ਨਜ਼ਰ ਪੈਂਦੀ ਹੈ ਅਤੇ ਫਿਰ ਉਹ ਨੌਜਵਾਨ ਨੂੰ ਫੋਨ ਵਾਪਸ ਕਰਦਾ ਹੈ। ਇੱਥੇ ਨੌਜਵਾਨ ਦਾ ਕਹਿਣਾ ਕਿ ਉਸ ਦਾ ਬਹੁਤ ਹੀ ਕੀਮਤੀ ਫੋਨ ਬਾਈ ਹਜ਼ਾਰ ਮੁੱਲ ਦਾ ਅੱਜ ਸੜਕ ਤੇ ਕਿਤੇ ਗਿਰ ਜਾਂਦਾ ਹੈ, ਉਸ ਨੂੰ ਪਤਾ ਨਹੀਂ ਚੱਲਦਾ ਤਾਂ ਉਹ ਪਰੇਸ਼ਾਨ ਹੁੰਦਾ ਹੈ, ਆਸ-ਪਾਸ ਲੱਭਦਾ ਪਰ ਕਿਤੇ ਦਿਖਾਈ ਨਹੀਂ ਦਿੰਦਾ, ਤਾਂ ਉਹ ਬਾਰ-ਬਾਰ ਆਪਣੇ ਫੋਨ ਤੇ ਕਿਸੇ ਹੋਰ ਦੇ ਫੋਨ ਤੋਂ ਫੋਨ ਕਰ ਰਿਹਾ ਸੀ। ਤਾਂ ਮੈਨੂੰ ਟ੍ਰੈਫਿਕ ਪੁਲਿਸ ਦੇ ਏਐਸਆਈ ਸਾਹਿਬ ਨੇ ਉਹ ਫੋਨ ਚੁੱਕਿਆ ਤਾਂ ਮੈਨੂੰ ਭਾਈ ਲਾਲੋ ਚੌਂਕ ਗੁਰਦਾਸਪੁਰ ਵਿੱਚ ਬੁਲਾਇਆ ਅਤੇ ਕਿਹਾ ਤੁਹਾਡਾ ਫੋਨ ਇੱਥੇ ਡਿੱਗ ਗਿਆ ਸੀ, ਜਿੱਥੇ ਉਹਨਾਂ ਨੇ ਫੋਨ ਦੀ ਪੂਰੀ ਵੈਰੀਫਿਕੇਸ਼ਨ ਕੀਤੀ, ਪਾਸਪੋਰਟ ਜਾਣੇ ਅਤੇ ਫਿਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਨੌਜਵਾਨ ਦਾ ਫੋਨ ਵਾਪਸ ਕੀਤਾ। ਜਿੱਥੇ ਨੌਜਵਾਨ ਨੇ ਏਐਸਆਈ ਗੁਰਮੀਤ ਸਿੰਘ, ਜੋ ਕਿ ਟ੍ਰੈਫਿਕ ਪੁਲਿਸ 'ਚ ਤਾਇਨਾਤ ਹੈ, ਉਸ ਦਾ ਧੰਨਵਾਦ ਕੀਤਾ। ਜਿੱਥੇ ਟ੍ਰੈਫਿਕ ਪੁਲਿਸ ਦੇ ਏਐਸਆਈ ਕਹਿਣਾ ਕਿ ਉਹ ਭਾਈ ਲਾਲੋ ਚੌਂਕ 'ਚ ਡਿਊਟੀ ਤੇ ਤਾਇਨਾਤ ਸਨ ਤਾਂ ਸੜਕ ਤੇ ਪਿਆ ਉਹਨਾਂ ਦਾ ਫੋਨ ਦੇਖਿਆ ਜੋ ਕਾਫੀ ਮਹਿੰਗਾ ਸੀ, ਤਾਂ ਕਾਫੀ ਦੇਰ ਬਾਅਦ ਇਸ ਦੇ ਉੱਪਰ ਫੋਨ ਆਇਆ ਤਾਂ ਜਿਸ ਦਾ ਫੋਨ ਆ ਰਿਹਾ ਸੀ ਉਸ ਨਾਲ ਗੱਲ ਕਰਕੇ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਇਹ ਫੋਨ ਉਸ ਨੂੰ ਵਾਪਸ ਕਰ ਦਿੱਤਾ।
ਮੈਂ ਬਹੁਤ ਬਹੁਤ ਭਾਈ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ ਪਏ ਆ। ਅਸਲ 'ਚ ਮੈਂ ਮੇਰਾ ਫੋਨ ਜਿਹੜਾ ਸੀਗਾ, ਇਹ ਮੇਰਾ ਫੋਨ ਵੀਹ ਬਾਈ ਹਜ਼ਾਰ ਦਾ ਫੋਨ ਸੀਗਾ ਤੇ ਮੇਰਾ ਜਿਹੜਾ ਇੱਥੋਂ ਆਉਂਦੇ ਸਮੇਂ ਡਿੱਗ ਗਿਆ ਸੀਗਾ। ਤਾਂ ਲੇਕਿਨ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਫੋਨ ਨੂੰ ਰੱਖਦੇ ਹੋਏ, ਤਾਂ ਮੈਂ ਜਦ ਫੋਨ ਕੀਤਾ ਤਾਂ ਮੇਰਾ ਇਮਾਨਦਾਰੀ ਦੇ ਨਾਲ ਫੋਨ ਉਠਾਇਆ ਇਹਨਾਂ ਨੇ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਇਸ ਚੌਂਕ ਦੇ ਵਿੱਚ ਖੜ੍ਹਾ ਆ ਤੇ ਤੁਸੀਂ ਆਪਣਾ ਆਣ ਕੇ ਫੋਨ ਲੈ ਜਾਓ। ਤੇ ਫਿਰ ਮੈਂ ਜਦ ਇੱਥੇ ਆਇਆ ਸੀਗਾ ਤਾਂ ਮੇਰਾ ਫੋਨ ਉਹਨਾਂ ਨੇ ਨੰਬਰ ਵੈਰੀਫਾਈ ਕਰਕੇ ਔਰ ਮੇਰਾ ਜੋ ਪਿੰਨ ਕੋਡ ਸੀਗਾ, ਉਹ ਪਿੰਨ ਕੋਡ ਮੈਂ ਲਗਾ ਕੇ ਉਹਨਾਂ ਨੇ ਚੈੱਕ ਕਰਕੇ ਬਹੁਤ ਹੀ ਇਮਾਨਦਾਰੀ ਦੇ ਨਾਲ ਮੈਨੂੰ ਫੋਨ ਉਹਨਾਂ ਨੇ ਦਿੱਤਾ ਆ। ਤੇ ਮੈਂ ਇਸ ਗੱਲ ਵਾਸਤੇ ਮੈਂ ਪੰਜਾਬ ਪੁਲਿਸ ਦਾ ਔਰ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਮੈਨੂੰ ਇੱਕ ਇਮਾਨਦਾਰੀ ਦੇ ਤੌਰ ਤੇ ਜਿਹੜਾ ਇਹ ਫੋਨ ਮੈਨੂੰ ਵਾਪਸ ਦਿੱਤਾ ਹੈ। ਲੇਕਿਨ ਜੇ ਇਹ ਹੋਰ ਕਿਸੇ ਦੇ ਹੱਥ ਲੱਗ ਜਾਂਦਾ ਤਾਂ ਮੈਂ ਇਹ ਫੋਨ ਮੈਨੂੰ ਨਹੀਂ ਸੀਗਾ ਮਿਲਣਾ। ਲੇਕਿਨ ਮੈਂ ਬਹੁਤ ਜ਼ਿਆਦਾ ਭਾਜੀ ਗੁਰਮੀਤ ਸਿੰਘ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਇਮਾਨਦਾਰੀ ਨਾਲ ਫੋਨ ਵਾਪਸ ਦਿੱਤਾ ਹੈ।
ਇਹ ਮੈਂ ਨਾ ਏਐਸਆਈ ਗੁਰਮੀਤ ਸਿੰਘ ਟ੍ਰੈਫਿਕ ਪੁਲਿਸ ਦਾ ਭਾਈ ਲਾਲੋ ਚੌਂਕ 'ਚ ਡਿਊਟੀ ਕਰ ਰਿਹਾ ਸੀ ਤੇ ਮੈਨੂੰ ਆ ਇੱਕ ਫੋਨ ਲੱਭਾ, ਇਹਦਾ ਰੇਟ ਇਹ ਬਾਈ ਹਜ਼ਾਰ ਦੱਸ ਰਹੇ ਆ ਤੇ ਇਹਨਾਂ ਦਾ ਬਾਅਦ ਵਿੱਚ ਫੋਨ ਆ ਗਿਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਕੇ ਤੇ ਦੇ ਰਹੇ ਆ। ਇਹ ਨਾ ਜਿਹੜਾ ਫੋਨ ਆ, ਇਹਨਾਂ ਨੇ ਵੈਰੀਫਾਈ ਕਰ ਲਿਆ ਵੀ ਨੰਬਰ ਇਹੋ ਹੀ ਆ, ਸਭ ਕੁਝ ਦੇਖ ਲਿਆ ਵਾ ਤੇ ਇਹਨਾਂ ਨੂੰ ਹੁਣ ਮੈਂ ਦੇ ਰਿਹਾ ਵਾ।
ਚਾਹੇ ਇੱਕ ਪਾਸੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਚਾਹੇ ਲੋਕ ਪੈਸੇ ਦੇ ਪਿੱਛੇ ਦੌੜ ਰਹੇ ਨੇ, ਲੋਕ ਇੱਕ ਦੂਜੇ ਨਾਲ ਧੋਖਾ ਕਰ ਸਿਰਫ ਪੈਸੇ ਦੇਖ ਰਹੇ ਨੇ, ਪਰ ਕਿਤੇ ਨਾ ਕਿਤੇ ਇਮਾਨਦਾਰੀ ਅੱਜ ਵੀ ਜਿੰਦਾ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ, ਅੱਜ ਗੁਰਦਾਸਪੁਰ ਦੇ ਏਐਸਆਈ ਨੇ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਹੈ।
ਜਿੱਥੇ ਬਾਈ ਹਜ਼ਾਰ ਦਾ ਫੋਨ ਨੌਜਵਾਨ ਦਾ ਗੁੰਮ ਹੋ ਜਾਂਦਾ, ਤਾਂ ਭਾਈ ਲਾਲੋ ਚੌਂਕ 'ਚ ਡਿਊਟੀ ਕਰ ਰਹੇ ਏਐਸਆਈ ਦੀ ਤੇ ਨਜ਼ਰ ਪੈਂਦੀ ਹੈ ਅਤੇ ਫਿਰ ਉਹ ਨੌਜਵਾਨ ਨੂੰ ਫੋਨ ਵਾਪਸ ਕਰਦਾ ਹੈ। ਇੱਥੇ ਨੌਜਵਾਨ ਦਾ ਕਹਿਣਾ ਕਿ ਉਸ ਦਾ ਬਹੁਤ ਹੀ ਕੀਮਤੀ ਫੋਨ ਬਾਈ ਹਜ਼ਾਰ ਮੁੱਲ ਦਾ ਅੱਜ ਸੜਕ ਤੇ ਕਿਤੇ ਗਿਰ ਜਾਂਦਾ ਹੈ, ਉਸ ਨੂੰ ਪਤਾ ਨਹੀਂ ਚੱਲਦਾ ਤਾਂ ਉਹ ਪਰੇਸ਼ਾਨ ਹੁੰਦਾ ਹੈ, ਆਸ-ਪਾਸ ਲੱਭਦਾ ਪਰ ਕਿਤੇ ਦਿਖਾਈ ਨਹੀਂ ਦਿੰਦਾ, ਤਾਂ ਉਹ ਬਾਰ-ਬਾਰ ਆਪਣੇ ਫੋਨ ਤੇ ਕਿਸੇ ਹੋਰ ਦੇ ਫੋਨ ਤੋਂ ਫੋਨ ਕਰ ਰਿਹਾ ਸੀ। ਤਾਂ ਮੈਨੂੰ ਟ੍ਰੈਫਿਕ ਪੁਲਿਸ ਦੇ ਏਐਸਆਈ ਸਾਹਿਬ ਨੇ ਉਹ ਫੋਨ ਚੁੱਕਿਆ ਤਾਂ ਮੈਨੂੰ ਭਾਈ ਲਾਲੋ ਚੌਂਕ ਗੁਰਦਾਸਪੁਰ ਵਿੱਚ ਬੁਲਾਇਆ ਅਤੇ ਕਿਹਾ ਤੁਹਾਡਾ ਫੋਨ ਇੱਥੇ ਡਿੱਗ ਗਿਆ ਸੀ, ਜਿੱਥੇ ਉਹਨਾਂ ਨੇ ਫੋਨ ਦੀ ਪੂਰੀ ਵੈਰੀਫਿਕੇਸ਼ਨ ਕੀਤੀ, ਪਾਸਪੋਰਟ ਜਾਣੇ ਅਤੇ ਫਿਰ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਨੌਜਵਾਨ ਦਾ ਫੋਨ ਵਾਪਸ ਕੀਤਾ। ਜਿੱਥੇ ਨੌਜਵਾਨ ਨੇ ਏਐਸਆਈ ਗੁਰਮੀਤ ਸਿੰਘ, ਜੋ ਕਿ ਟ੍ਰੈਫਿਕ ਪੁਲਿਸ 'ਚ ਤਾਇਨਾਤ ਹੈ, ਉਸ ਦਾ ਧੰਨਵਾਦ ਕੀਤਾ। ਜਿੱਥੇ ਟ੍ਰੈਫਿਕ ਪੁਲਿਸ ਦੇ ਏਐਸਆਈ ਕਹਿਣਾ ਕਿ ਉਹ ਭਾਈ ਲਾਲੋ ਚੌਂਕ 'ਚ ਡਿਊਟੀ ਤੇ ਤਾਇਨਾਤ ਸਨ, ਤਾਂ ਸੜਕ ਤੇ ਪਿਆ ਉਹਨਾਂ ਦਾ ਫੋਨ ਦੇਖਿਆ ਜੋ ਕਾਫੀ ਮਹਿੰਗਾ ਸੀ, ਤਾਂ ਕਾਫੀ ਦੇਰ ਬਾਅਦ ਇਸ ਦੇ ਉੱਪਰ ਫੋਨ ਆਇਆ, ਤਾਂ ਜਿਸ ਦਾ ਫੋਨ ਆ ਰਿਹਾ ਸੀ ਉਸ ਨਾਲ ਗੱਲ ਕਰਕੇ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਇਹ ਫੋਨ ਉਸ ਨੂੰ ਵਾਪਸ ਕਰ ਦਿੱਤਾ।
ਮੈਂ ਬਹੁਤ ਬਹੁਤ ਭਾਈ ਅਹ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰੀ ਦੇ ਨਾਲ ਨੌਕਰੀ ਕਰਦੇ ਪਏ ਆ। ਅਸਲ 'ਚ ਮੈਂ ਮੇਰਾ ਫੋਨ ਜਿਹੜਾ ਸੀਗਾ, ਇਹ ਮੇਰਾ ਫੋਨ ਵੀਹ ਬਾਈ ਹਜ਼ਾਰ ਦਾ ਫੋਨ ਸੀਗਾ ਤੇ ਮੇਰਾ ਜਿਹੜਾ ਇੱਥੋਂ ਆਉਂਦੇ ਸਮੇਂ ਡਿੱਗ ਗਿਆ ਸੀਗਾ। ਤਾਂ ਲੇਕਿਨ ਇਹਨਾਂ ਨੇ ਬਹੁਤ ਹੀ ਇਮਾਨਦਾਰੀ ਦੇ ਨਾਲ ਫੋਨ ਨੂੰ ਰੱਖਦੇ ਹੋਏ, ਤਾਂ ਮੈਂ ਜਦ ਫੋਨ ਕੀਤਾ ਤਾਂ ਮੇਰਾ ਇਮਾਨਦਾਰੀ ਦੇ ਨਾਲ ਫੋਨ ਉਠਾਇਆ ਇਹਨਾਂ ਨੇ ਔਰ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਇਸ ਚੌਂਕ ਦੇ ਵਿੱਚ ਖੜਾ ਆ ਤੇ ਤੁਸੀਂ ਆਪਣਾ ਆਣ ਕੇ ਫੋਨ ਲੈ ਜਾਓ। ਤੇ ਫਿਰ ਮੈਂ ਜਦ ਇੱਥੇ ਆਇਆ ਸੀਗਾ ਤਾਂ ਮੇਰਾ ਫੋਨ ਉਹਨਾਂ ਨੇ ਨੰਬਰ ਵੈਰੀਫਾਈ ਕਰਕੇ ਔਰ ਮੇਰਾ ਜੋ ਪਿੰਨ ਕੋਡ ਸੀਗਾ, ਉਹ ਪਿੰਨ ਕੋਡ ਮੈਂ ਲਗਾ ਕੇ ਉਹਨਾਂ ਨੇ ਚੈੱਕ ਕਰਕੇ ਬਹੁਤ ਹੀ ਇਮਾਨਦਾਰੀ ਦੇ ਨਾਲ ਮੈਨੂੰ ਫੋਨ ਉਹਨਾਂ ਨੇ ਦਿੱਤਾ ਆ। ਤੇ ਮੈਂ ਇਸ ਗੱਲ ਵਾਸਤੇ ਮੈਂ ਪੰਜਾਬ ਪੁਲਿਸ ਦਾ ਔਰ ਭਾਜੀ ਗੁਰਮੀਤ ਸਿੰਘ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਮੈਨੂੰ ਇੱਕ ਇਮਾਨਦਾਰੀ ਦੇ ਤੌਰ ਤੇ ਜਿਹੜਾ ਇਹ ਫੋਨ ਮੈਨੂੰ ਵਾਪਸ ਦਿੱਤਾ ਹੈ। ਲੇਕਿਨ ਜੇ ਇਹ ਹੋਰ ਕਿਸੇ ਦੇ ਹੱਥ ਲੱਗ ਜਾਂਦਾ ਤਾਂ ਮੈਂ ਇਹ ਫੋਨ ਮੈਨੂੰ ਨਹੀਂ ਸੀਗਾ ਮਿਲਣਾ। ਲੇਕਿਨ ਮੈਂ ਬਹੁਤ ਜ਼ਿਆਦਾ ਭਾਜੀ ਗੁਰਮੀਤ ਸਿੰਘ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਇਹ ਇਮਾਨਦਾਰੀ ਨਾਲ ਫੋਨ ਵਾਪਸ ਦਿੱਤਾ ਹੈ।
ਇਹ ਮੈਂ ਨਾ ਏਐਸਆਈ ਗੁਰਮੀਤ ਸਿੰਘ ਟ੍ਰੈਫਿਕ ਪੁਲਿਸ ਦਾ ਭਾਈ ਲਾਲੋ ਚੌਂਕ 'ਚ ਡਿਊਟੀ ਕਰ ਰਿਹਾ ਸੀ ਤੇ ਮੈਨੂੰ ਆ ਇੱਕ ਫੋਨ ਲੱਭਾ, ਇਹਦਾ ਰੇਟ ਇਹ ਬਾਈ ਹਜ਼ਾਰ ਦੱਸ ਰਹੇ ਆ ਤੇ ਇਹਨਾਂ ਦਾ ਬਾਅਦ ਵਿੱਚ ਫੋਨ ਆ ਗਿਆ ਤੇ ਆਪਾਂ ਇਹਨਾਂ ਨੂੰ ਵੈਰੀਫਾਈ ਕਰਕੇ ਤੇ ਦੇ ਰਹੇ ਆ। ਇਹ ਨਾ ਜਿਹੜਾ ਫੋਨ ਆ, ਇਹਨਾਂ ਨੇ ਵੈਰੀਫਾਈ ਕਰ ਲਿਆ ਵੀ ਨੰਬਰ ਇਹੋ ਹੀ ਆ, ਸਭ ਕੁਝ ਦੇਖ ਲਿਆ ਵਾ ਤੇ ਇਹਨਾਂ ਨੂੰ ਹੁਣ ਮੈਂ ਦੇ ਰਿਹਾ ਵਾ।